Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਕਿੰਨੇ ਕੁ ਪੈਸੇ ਰਿਸੀਵ ਕੀਤੇ ਆ ਜਿਹੜੇ ਕਾਰੋਬਾਰੀ ਲੋਕ ਨੇ, ਬਿਜ਼ਨਸ ਕਮਿਊਨਿਟੀ ਦੇ ਲੋਕ ਨੇ, ਹੜ੍ਹਾਂ ਪੀੜਤ ਲੋਕਾਂ ਦੀ ਮੁੜ ਵਸੇਬੇ ਲਈ?
ਥਿੰਦ ਸਾਹਿਬ, ਜਿਹੜੀ ਜਾਣਕਾਰੀ ਆਈ ਨਾ ਜੀ, ਅੱਜ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ, ਉਦਯੋਗ ਮੰਤਰੀ ਸੰਜੀਵ ਅਰੋੜਾ, ਜਿਹੜੇ ਕਿ ਲੁਧਿਆਣੇ ਵਾਲੀ ਸੀਟ ਜਿੱਤੇ ਸੀ ਤੇ ਕੈਬਨਿਟ ਮੰਤਰੀ ਬਣਾਏ ਗਏ ਆ, ਉਹਨਾਂ ਦੇ ਨਾਲ, ਕਿਉਂਕਿ ਉਹ ਆਪ ਵੀ ਬਹੁਤ ਵੱਡੇ ਕਾਰੋਬਾਰੀ ਆ, ਤੇ ਪੰਜਾਬ ਦੇ ਕਈ ਹੋਰ ਕਾਰੋਬਾਰੀਆਂ ਨੇ ਮਿਲ ਕੇ 6 ਕਰੋੜ ਰੁਪਏ ਦਾ ਚੈੱਕ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸੌਂਪਿਆ। ਇਹ ਜਿਹੜਾ ਇਸ ਵੇਲੇ ਮਿਸ਼ਨ ਚੜ੍ਹਦੀ ਕਲਾ ਪ੍ਰੋਜੈਕਟ ਚੱਲ ਰਿਹਾ, ਇਹਦੇ ਵਿੱਚ 6 ਕਰੋੜ ਰੁਪਏ ਦਾ ਯੋਗਦਾਨ ਪਾਇਆ। ਸੋ ਦੇਖੋ, ਲੋਕ ਆਪਣੇ ਵੱਲੋਂ ਯੋਗਦਾਨ ਪਾ ਵੀ ਰਹੇ ਆ, ਕੋਈ ਮੁੱਖ ਮੰਤਰੀ ਰਾਹਤ ਫੰਡ 'ਚ ਆ, ਕੋਈ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਮੰਨ ਲਓ ਕਿਸੇ ਸੰਸਥਾ ਦੇ ਰਾਹੀਂ ਮਦਦ ਕਰ ਰਿਹਾ, ਕੋਈ ਨਿੱਜੀ ਤੌਰ ਤੇ ਮਦਦ ਕਰ ਰਿਹਾ, ਕੋਈ ਕਿਸੇ ਕਲੱਬ ਦੇ ਰਾਹੀਂ ਮਦਦ ਕਰ ਰਿਹਾ। ਗੱਲ ਤਾਂ ਹੜ੍ਹ ਪੀੜਤਾਂ ਤੱਕ ਸਹੀ ਮਦਦ ਜਾਣ ਦੀ ਆ। ਜਿਹੜੇ ਵੀ ਲੋਕ ਇੱਕ ਇੱਕ ਪੈਸੇ ਨੂੰ ਉਹਨਾਂ ਪ੍ਰਭਾਵਿਤ ਲੋਕਾਂ ਦੇ ਉੱਤੇ ਖਰਚ ਰਹੇ ਆ, ਉਹਨਾਂ ਨੂੰ ਸਲਾਮ ਕਰਨੀ ਬਣਦੀ ਆ। ਜਿਹੜੇ ਲੋਕ ਨਹੀਂ ਖਰਚ ਰਹੇ, ਉਹਨਾਂ ਨੂੰ ਭਾਈ ਕੁਦਰਤ ਆਪੇ ਦੇਖਦੀ ਹੋਊਗੀ ਵੀ ਭਾਈ ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹ ਉਹੋ ਜਿਹੀਆਂ ਭੁਗਤੂਗਾ। ਪਰ ਗੱਲ ਇਹ ਜੀ ਕਿ ਇਸ ਵੇਲੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵੀ ਆ, ਕਿਉਂਕਿ ਮੈਂ ਅੱਜ ਰਿਪੋਰਟਾਂ ਦੇਖੀਆਂ, ਅੱਜ ਮੈਂ ਉਹ ਵੀਡੀਓ ਦੇਖੀਆਂ ਜਿਹਦੇ ਵਿੱਚ ਜਿਹੜੇ ਦਰਜਨਾਂ ਦੀ ਗਿਣਤੀ ਦੇ ਵਿੱਚ ਇੱਕ ਥਾਂ ਦੇ ਉੱਤੇ ਟਰੈਕਟਰ ਜਿਹੜੇ ਫਿਰਦੇ ਆ, ਜਿਹੜੇ ਕਿ ਖੇਤਾਂ ਨੂੰ ਪੱਧਰਾ ਕਰ ਰਹੇ ਆ, ਜਿਹੜੇ ਕਿ ਰੇਤ ਨੂੰ ਇਕੱਠਾ ਕਰ ਰਹੇ ਆ, ਜਿਹੜੇ ਕਿ ਰੇਤ ਦੇ ਥੱਲਿਓਂ ਖੇਤ ਲੱਭਣ ਦੇ ਵਿੱਚ ਡਟੇ ਹੋਏ ਆ ਜੀ।
ਤੇ ਬਾਕੀ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜੇਲ੍ਹ ਦੇ ਵਿੱਚ ਬਿਆਸਾ ਦੇ ਮੁਖੀ ਗਏ ਨੇ?
ਬਿਲਕੁਲ ਜੀ ਬਿਲਕੁਲ, ਅੱਜ ਨਾਭੇ ਵਾਲੀ ਜੇਲ੍ਹ ਦੇ ਵਿੱਚ ਨਾ ਗਏ ਸੀਗੇ ਜੀ, 35 ਮਿੰਟ ਦੇ ਲਈ ਮੁਲਾਕਾਤ ਕਰਕੇ ਆਏ ਆ ਬਿਆਸ ਡੇਰੇ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਹੋਰੀ। ਤੇ ਕੱਲ੍ਹ ਹੀ ਇਹਨਾਂ ਦੇ ਬਾਰੇ ਖਬਰ ਆ ਗਈ ਸੀ ਜੀ ਕਿ ਇਹਨਾਂ ਨੇ ਇੱਥੇ ਜਾਣਾ ਨਾਭੇ ਵਾਲੀ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਬਿਕਰਮ ਮਜੀਠੀਆ ਹੋਰਾਂ ਨੂੰ, ਕਿਉਂਕਿ ਇਹ ਬਿਕਰਮ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਦੇ ਰਿਸ਼ਤੇ ਦੇ ਵਿੱਚੋਂ, ਰਿਸ਼ਤੇਦਾਰੀ ਦੇ ਵਿੱਚੋਂ ਵੀ ਆ। ਸੋ ਇਸ ਕਰਕੇ ਸਮੇਂ-ਸਮੇਂ ਦੇ ਉੱਤੇ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਗੱਲ ਦੇ ਉੱਤੇ ਤੁੰਨ ਚਰਚਾ ਵੀ ਹੁੰਦੀ ਰਹਿੰਦੀ ਆ ਕਿ ਬਿਆਸ ਵਾਲੇ ਡੇਰੇ ਦੇ ਮੁਖੀ ਦੇ ਬਹੁਤ ਨੇੜਲਿਆਂ ਦੇ ਵਿੱਚੋਂ ਮਜੀਠੀਆ ਪਰਿਵਾਰ ਆ। ਪਰ ਅੱਜ ਜਦੋਂ ਇਹ ਗਏ ਉੱਥੇ, ਬਹੁਤ ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਹੋਰੀ ਗਏ ਉੱਥੇ ਨਾਭੇ ਵਾਲੀ ਜੇਲ੍ਹ ਦੇ ਕੋਲੇ, ਤੇ ਇਹਨਾਂ ਦੇ ਜਾਣ ਤੋਂ ਪਹਿਲਾਂ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਉੱਥੇ ਪਹੁੰਚੇ ਸੀਗੇ, ਜਿਹੜੇ ਵੇਖਣ ਦੇ ਲਈ ਉੱਥੇ ਪਹੁੰਚੇ ਸੀਗੇ। ਸੋ 35 ਮਿੰਟ ਇਹ ਜੇਲ੍ਹ ਦੇ ਵਿੱਚ ਜਾ ਕੇ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਕੇ ਆਏ ਆ। ਉਹ ਕਿਹੜੀਆਂ ਗੱਲਾਂ ਹੋਈਆਂ, ਸਿਆਸੀ ਹੋਈਆਂ, ਪਰਿਵਾਰਕ ਹੋਈਆਂ, ਇਹਦੇ ਬਾਰੇ ਤਾਂ ਗਿਆਨ ਨਹੀਂ ਆ, ਕਿਉਂਕਿ ਪੱਤਰਕਾਰਾਂ ਨੂੰ ਕਿਸੇ ਸਵਾਲ ਦਾ ਉੱਤਰ ਉਹਨਾਂ ਨੇ ਨਹੀਂ ਦਿੱਤਾ। ਪਰ ਇੰਨੀ ਗੱਲ ਜ਼ਰੂਰ ਆ ਵੀ ਮਿਲ ਕੇ ਆਏ ਆ। ਜੇਲ੍ਹ ਦੇ ਅੰਦਰ ਗੱਡੀ ਜਾਂਦੀ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੀਆਂ ਇਹ ਕਾਫਲੇ ਦਿਸੇ ਆ ਜੀ।
ਯਹਾਂ ਪਰ ਇਹ ਕੋਈ ਸਿਆਸੀ ਐਕਟੀਵਿਟੀ ਨਹੀਂ ਹੈ, ਉਹ ਤਾਂ ਆਪਣੀ ਰਿਸ਼ਤੇਦਾਰੀ ਕਰਕੇ ਗਏ ਮੇਰਾ ਖਿਆਲ।
ਹਾਂ ਬਿਲਕੁਲ ਜੀ ਬਿਲਕੁਲ, ਇਹ ਗੱਲ ਸਹੀ ਹੈ ਜੀ।
ਅੱਛਾ, ਅਫਗਾਨਿਸਤਾਨ ਤੋਂ ਇੱਕ ਮੁੰਡਾ ਹਵਾਈ ਜਹਾਜ਼ ਦੇ ਗੇਅਰ ਦੇ ਵਿੱਚ ਬੈਠ ਗਿਆ ਤੇ ਉਹ ਠੀਕ ਠਾਕ ਪਹੁੰਚ ਗਿਆ ਜੀ ਉੱਥੇ ਇੰਡੀਆ?
ਹਾਂ ਬਿਲਕੁਲ ਜੀ, ਹੈਰਾਨੀ ਵਾਲੀ ਗੱਲ ਆ। ਦੇਖੋ, ਇਸ ਤੋਂ ਪਹਿਲਾਂ ਵੀ ਕਈ ਵਾਰੀ ਖਬਰਾਂ ਆਈਆਂ, ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਦੋ ਸਕੇ ਭਰਾ ਜਿਹੜੇ ਪੰਜਾਬ ਦੇ, ਹਾਲਾਂਕਿ ਮੇਰੇ ਦਿਮਾਗ ਦੇ ਵਿੱਚੋਂ ਵਰ੍ਹਾ ਨਿਕਲ ਗਿਆ ਵੀ ਕਿਹੜਾ ਵਰ੍ਹਾ ਸੀਗਾ, ਜਿਹੜੇ ਕਿ ਪੰਜਾਬ ਦੇ ਸੀ ਸਕੇ ਭਰਾ, ਸੈਣੀ ਭਰਾ, ਉਹ ਜੀ ਇੱਥੇ ਇੰਗਲੈਂਡ ਗਏ ਸੀਗੇ। ਉਹਨਾਂ ਦੇ ਵਿੱਚੋਂ ਇੱਕ ਤਾਂ ਉੱਤੋਂ ਡਿੱਗ ਕੇ ਤੇ ਮੁੱਕ ਗਿਆ ਸੀਗਾ ਤੇ ਇੱਕ ਉੱਥੇ ਅੱਜ ਵੀ ਕੰਮ ਕਰ ਰਿਹਾ, ਉਹ ਹੀਥਰੋ ਏਅਰਪੋਰਟ ਦੇ ਲਾਗੇ ਇੱਕ ਥਾਂ ਤੇ ਜੌਬ ਕਰਦਾ ਹੈਗਾ। ਸੋ ਇਹ ਵੀ ਇੱਕ ਤਜਰਬਾ ਸੀਗਾ ਵੀ ਭਾਈ ਦੋ ਸਕੇ ਭਰਾ ਗਏ ਸੀਗੇ, ਉਹ ਵੀ ਲੈਂਡਿੰਗ ਗੀਅਰ ਦੇ ਵਿੱਚ ਇਵੇਂ ਬੈਠੇ ਸੀਗੇ ਤੇ ਉਹ ਉੱਤੋਂ ਡਿੱਗ ਪਿਆ ਸੀ ਇੱਕ, ਤੇ ਇੱਕ ਬਚਣ ਦੇ ਵਿੱਚ ਕਾਮਯਾਬ ਹੋ ਗਿਆ ਸੀਗਾ। ਪਰ ਜਿਹੜੀ ਅੱਜ ਦੀ ਖਬਰ ਆ, ਇਹ ਅਫਗਾਨਿਸਤਾਨ ਦੀ KAM airline ਹੈ, ਜਿਹੜੀ ਕੈਮ airline, KAM airline, flight number RQ4401 ਆ, ਕਾਬਲ ਦੇ ਹਾਮਦ ਕਰਜ਼ਈ ਏਅਰਪੋਰਟ ਤੋਂ ਭਾਰਤੀ ਸਮੇਂ ਦੇ ਮੁਤਾਬਕ ਸਵੇਰੇ 8:46 ਦੇ ਉੱਤੇ ਉੱਡੀ ਤੇ ਇੰਡੀਆ ਦੇ ਵਿੱਚ ਪਹੁੰਚ ਗਈ ਦਿੱਲੀ ਏਅਰਪੋਰਟ ਤੇ 10:20 ਤੇ। ਤੇ ਜਿਹੜਾ ਇਹ ਜਹਾਜ਼ ਆ, ਇਹਦੇ ਕੋਲੇ ਇੱਕ ਮੁੰਡਾ ਤੁਰਦਾ ਫਿਰਦਾ ਵੇਖਿਆ, ਉਹ ਜਿਹੜੇ ਏਅਰਪੋਰਟ ਅਥਾਰਟੀ ਉਹਨੇ ਦੇਖਿਆ, ਹੈਰਾਨ ਹੋ ਗਈ। ਬਾਅਦ ਦੇ ਵਿੱਚ ਮੁੰਡੇ ਨੂੰ ਪੁਲਿਸ ਦੇ ਹਵਾਲੇ ਕੀਤਾ। ਮੁੰਡੇ ਨੇ ਇਹ ਮੰਨਿਆ ਜੀ ਕਿ ਮੈਂ ਉੱਥੋਂ ਜਗਿਆਸਾ ਵਾਸੀ ਚੜ੍ਹ ਗਿਆ, ਮੈਂ ਉੱਥੇ ਕਹਿੰਦਾ ਜੀ ਕਾਬਲ ਦੇ ਏਅਰਪੋਰਟ ਦੇ ਉੱਤੇ ਤੇ ਇੱਥੇ ਰਨਵੇ ਦੇ ਕੋਲੇ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਿਆ ਜਿੱਥੇ ਕਿ ਜਹਾਜ਼ ਖੜਦਾ ਕਾਊਂਟਰ ਤੇ। ਉਹ ਕਹਿੰਦੇ ਜੀ ਮੇਰੇ ਦਿਲ ਦੇ ਵਿੱਚ ਸੀ ਵੀ ਮੈਂ ਉੱਡ ਕੇ ਦੇਖਾਂ ਕਿਵੇਂ ਆ, ਮੈਂ ਵੇਖਾਂ ਵੀ ਭਾਈ ਇਹ ਕਿੰਨਾ ਕੁ ਉੱਚਾ ਜਾਂਦਾ। ਮੇਰੇ ਦੋਸਤ ਕਹਿੰਦੇ ਹੁੰਦੇ ਸੀ ਬਚਦਾ ਕੋਈ ਨਹੀਂ, ਮੈਂ ਕਿਹਾ ਮੈਂ ਤਜਰਬਾ ਕਰਕੇ ਦੇਖਾਂ। ਤੇ ਉਹ ਕਹਿੰਦੇ ਜੀ ਮੈਂ ਬੈਠ ਗਿਆ ਤੇ ਇਹਨੂੰ ਓਨੀ ਪੈਰੀਂ ਉਸੇ ਦਿਨ ਹੀ ਵਾਪਸ ਭੇਜ ਦਿੱਤਾ ਗਿਆ। ਪਤਾ ਲੱਗਾ ਜੀ 30,000 ਫੁੱਟ ਦੀ ਉਚਾਈ ਦੇ ਉੱਤੇ ਜਹਾਜ਼ ਉੱਡਿਆ, -60 ਡਿਗਰੀ ਜਿਹੜੀ ਉਹ ਟੈਂਪਰੇਚਰ ਸੀਗਾ ਤੇ ਇੱਥੇ ਬੇਹੋਸ਼ੀ ਮਿੰਟਾਂ ਦੇ ਵਿੱਚ ਹੀ ਹੋ ਜਾਂਦੀ ਆ, ਆਕਸੀਜਨ ਦਾ ਲੈਵਲ ਵੀ ਘਟ ਜਾਂਦਾ, ਪਰ ਇਹ ਮੁੰਡਾ ਬਚਣ ਦੇ ਵਿੱਚ ਕਾਮਯਾਬ ਹੋ ਗਿਆ, ਕੁਦਰਤ ਦਾ ਕਰਿਸ਼ਮਾ, ਇਹਨੂੰ ਵਾਪਸ ਭੇਜ ਦਿੱਤਾ ਗਿਆ ਜੀ।
ਕਿੰਨੇ ਕੁ ਸਾਲ ਦਾ ਸੀ ਜੀ ਇਹ?
ਇਹ ਮੇਰਾ ਖਿਆਲ ਹੈ ਜਿਹੜੀਆਂ ਮੈਂ ਤਸਵੀਰਾਂ ਦੇਖੀਆਂ, ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ 13 ਤੋਂ ਲੈ ਕੇ 15 ਕੁ ਸਾਲ ਦਾ ਹੋਊਗਾ ਜੀ।
ਅੱਛਾ, ਕਿਹੜੇ ਕਿਹੜੇ ਪੰਜਾਬ ਦੇ ਪੋਲੀਟੀਸ਼ੀਅਨਸ ਨੇ ਜਿਹੜੇ ਟਿਊਬਵੈਲਸ ਦੀ ਸਬਸਿਡੀ ਨਹੀਂ ਛੱਡ ਰਹੇ?
ਸਾਹਿਬ, ਅੱਜ ਨਾ Report ਲੱਗੀ ਹੈ ਇੱਕ ਅਖਬਾਰ ਦੇ ਵਿੱਚ, ਇਹ ਪੰਜਾਬ ਦੇ ਵਿੱਚ ਸਿਰਫ 3 ਸਿਆਸੀ ਪਰਿਵਾਰ ਆ ਜਿਨ੍ਹਾਂ ਨੇ ਖੇਤੀ ਮੋਟਰਾਂ ਦਾ ਬਿੱਲ ਜੇਬ ਦੇ ਵਿੱਚੋਂ ਭਰਨਾ ਸ਼ੁਰੂ ਕੀਤਾ। ਜਨਵਰੀ 2018 ਦੇ ਵਿੱਚ ਉਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹੀ ਸੀ, ਜਿਹੜੇ ਸਰਦੇ ਪੁੱਜਦੇ ਲੋਕ ਆ ਉਹ ਆਪਣੀ ਸਵੈ ਇੱਛਾ ਦੇ ਨਾਲ ਬਿਜਲੀ ਦੀਆਂ ਮੋਟਰਾਂ ਦੀ ਜਿਹੜੀ ਆ ਉਹ ਬਿੱਲ ਜਿਹੜਾ ਸਬਸਿਡੀ ਉਹ ਛੱਡ ਦੇਣ। ਜਿਹਦੇ ਵੀ ਪੁੱਜਤ ਹੈਗੀ ਆ, ਜਿਹੜੇ ਬੰਦੇ ਕੋਲੇ ਚੰਗੇ ਵਸੀਲੇ ਆ, ਆਮਦਨ ਚੰਗੀ ਆ, ਜ਼ਮੀਨ ਚੰਗੀ ਆ, ਕਾਰੋਬਾਰ ਚੰਗੇ ਆ, ਉਹ ਬਿਜਲੀ ਦਾ ਬਿੱਲ ਜਿਹੜਾ ਉਹ ਆਪ ਦਿਆ ਕਰਨ ਤੇ ਮੋਟਰਾਂ ਵਾਲੀ ਸਬਸਿਡੀ ਛੱਡ ਦੇਣ। ਇਸ ਦੇ ਬਾਵਜੂਦ ਬਹੁਤ ਸਾਰੇ ਨੇਤਾਵਾਂ ਨੇ ਉਸ ਵੇਲੇ ਨੰਬਰ ਬਣਾਉਣ ਦੇ ਲਈ ਤੇ ਭਈ ਮੈਂ ਛੱਡੀ ਸਬਸਿਡੀ, ਬਾਅਦ ਦੇ ਵਿੱਚ ਸਬਸਿਡੀ ਛੱਡੀ ਨਹੀਂ।
ਕਿਸੇ ਨੇ ਲਿਖ ਕੇ ਦੇਤਾ ਵੀ ਭਾਈ ਮੈਂ ਛੱਡੀ, ਵੀ ਮੈਂ ਮੋਟਰਾਂ ਦਾ ਬਿੱਲ ਦਿਆ ਕਰੂੰ, ਬਾਅਦ ਦੇ ਵਿੱਚ ਆਪਦਾ ਜਿਹੜਾ ਐਲਾਨਨਾਮਾ ਸੀਗਾ ਵਾਪਸ ਲੈ ਲਿਆ। ਸਿਰਫ ਕੁਝ ਕੁ ਬੰਦੇ ਹੀ ਆ, ਲਗਭਗ ਪੰਜਾਬ ਦੇ 10 ਕੁ ਬੰਦੇ ਹੀ ਆ ਜਿਨ੍ਹਾਂ ਨੇ ਹੁਣ ਤੱਕ ਇਹ ਸਬਸਿਡੀ ਛੱਡੀ ਆ। ਨਹੀਂ ਤਾਂ ਬਹੁ ਗਿਣਤੀ ਜਿਹੜੇ ਅੱਜ ਵੀ ਵਿਧਾਇਕ ਆ ਜਾਂ ਜਿਹੜੇ ਸਾਬਕਾ ਮੰਤਰੀ ਆ, ਉਹਨਾਂ ਨੇ ਐਲਾਨ ਕਰਕੇ ਬਾਅਦ ਦੇ ਵਿੱਚ ਐਲਾਨ ਦੇ ਉੱਤੇ ਖਰੇ ਨਹੀਂ ਉਤਰੇ। ਤੇ ਜਾਣਕਾਰੀ ਇਹ ਮਿਲੀ ਆ ਵੀ ਭਾਈ ਸਿਰਫ ਤੇ ਸਿਰਫ ਉਦੋਂ ਤੋਂ ਲੈ ਕੇ ਹੁਣ ਤੱਕ 10 ਮੋਟਰ ਕਨੈਕਸ਼ਨਾਂ ਦੇ ਉੱਤੇ ਬਿਜਲੀ ਦੀ ਸਬਸਿਡੀ ਛੱਡੀ ਗਈ ਆ, ਜਿਨ੍ਹਾਂ ਦਾ ਇਹਨਾਂ ਖਪਤਕਾਰਾਂ ਨੇ 18,83,000 ਰੁਪਏ ਦਾ ਬਿੱਲ ਪੱਲਿਓਂ ਭਰਿਆ। ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਵੀ ਨੁਮਾਇੰਦਾ, ਇੱਕ ਵੀ ਵਿਧਾਇਕ, ਇੱਕ ਵੀ ਮੰਤਰੀ ਐਸਾ ਨਹੀਂ ਆ ਜਿਹਨੇ ਕਿ ਇਹ ਸਬਸਿਡੀ ਆਪਦੇ ਕੋਲੋਂ ਜਿਹੜੀ ਛੱਡ ਕੇ ਤੇ ਕੋਲੋਂ ਬਿੱਲ ਭਰਨਾ ਸ਼ੁਰੂ ਕੀਤਾ ਹੋਵੇ ਜੀ।
ਉਹ ਅਕਾਲੀ ਪਾਰਟੀ ਦੇ ਬਾਕੀ ਸਾਰੇ ਦਸੇ ਹੀ?
ਨਹੀਂ ਜੀ, ਉਹਦੇ ਵਿੱਚ ਇੱਕ ਤਾਂ ਸੁਖਜਿੰਦਰ ਸਿੰਘ ਰੰਧਾਵਾ ਹੋਰੀਂ ਆ ਬਿਜਲੀ ਸਬਸਿਡੀ ਛੱਡਣ ਵਾਲੇ, ਸੁਨੀਲ ਜਾਖੜ ਹੋਰੀਂ ਆ 9 ਮਈ 2017 ਤੋਂ ਖੇਤੀ ਮੋਟਰ ਦੀ ਬਿਜਲੀ ਸਬਸਿਡੀ ਛੱਡ ਚੁੱਕੇ ਆ, 2,09,000 ਰੁਪਏ ਦਾ ਬਿੱਲ ਭਰ ਚੁੱਕੇ ਆ। ਫਿਰ ਹੈਗੇ ਜੀ ਇੱਕ ਖੇਤੀ ਕਾਮੇ ਕਮਿਸ਼ਨ ਦੇ ਸਾਬਕਾ ਚੇਅਰਮੈਨ ਤੇ ਇਹ ਹੈਗੇ ਜੀ ਅਜੇ ਵੀਰ ਜਾਖੜ, 9 ਮਈ 2017 ਤੋਂ ਹੁਣ ਤੱਕ 2,09,000 ਦਾ ਬਿੱਲ ਇਹ ਭਰ ਚੁੱਕੇ ਆ। ਮਨਪ੍ਰੀਤ ਬਾਦਲ ਨੇ 3 ਮਈ 2018 ਨੂੰ ਆਪਦੀਆਂ 3 ਖੇਤੀ ਮੋਟਰਾਂ ਦੀ ਬਿਜਲੀ ਸਬਸਿਡੀ ਛੱਡਣ ਦਾ ਫੈਸਲਾ ਕੀਤਾ ਸੀਗਾ ਤੇ ਹੁਣ ਤੱਕ ਇਹ 3 ਮੋਟਰਾਂ ਦਾ ਬਿਜਲੀ ਦਾ ਬਿੱਲ 10,56,000 ਰੁਪਇਆ ਭਰ ਚੁੱਕੇ ਆ। ਯਾਨੀ ਕਿ ਇਸ ਤਰੀਕੇ ਦੇ ਨਾਲ ਹੀ ਆ, ਆਪ ਵਾਲਾ ਕੋਈ ਵੀ ਨਹੀਂ ਹੈ ਜੀ।
ਤੇ ਬਾਕੀ ਪੰਜਾਬ ਦੇ ਵਿੱਚ ਜਿਹੜੇ ਹੈਲਥ ਕਾਰਡ ਬਣਨੇ ਸੀ ਜੀ, ਉਹ ਸ਼ੁਰੂ ਹੋ ਗਏ, ਹੁਣ ਬਣ ਗਏ?
ਬਿਲਕੁਲ ਜੀ, ਬਣਨੇ ਸ਼ੁਰੂ ਹੋ ਗਏ ਥਿੰਦ ਸਾਹਿਬ। ਅੱਜ ਕੈਂਪ ਲੱਗਾ, ਅੱਜ ਪਹਿਲਾ ਦਿਨ ਸੀਗਾ। ਹੈਲਥ ਕਾਰਡ ਜਿਹੜੇ ਕਿ ਕੋਈ ਬੰਦਾ ਬਿਮਾਰ ਹੋ ਜੇ, ਉਹ 10 ਲੱਖ ਰੁਪਏ ਦਾ ਉਹਦਾ ਹੈਲਥ ਇੰਸ਼ੋਰੈਂਸ ਵਾਲਾ ਕਾਰਡ ਬਣਦਾ, ਉਹਦਾ ਸਰਕਾਰੀ ਜਾਂ ਗੈਰ ਸਰਕਾਰੀ ਹਸਪਤਾਲ ਦੇ ਵਿੱਚ 10 ਲੱਖ ਰੁਪਏ ਦਾ ਕੈਸ਼ਲੈਸ ਇਲਾਜ ਹੋਇਆ ਕਰੂਗਾ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹਦੇ ਲਈ ਆਧਾਰ ਕਾਰਡ, ਵੋਟਰ ਕਾਰਡ ਤੇ ਇੱਕ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਇਹ ਨਾਲ ਲੱਗਣੀ ਹੈਗੀ ਆ। ਤੇ ਇਹ ਅੱਜ ਬਰਨਾਲੇ ਦੇ ਵਿੱਚ ਤੇ ਤਰਨਤਾਰਨ ਦੇ ਵਿੱਚ ਕੈਂਪ ਲੱਗਾ। ਇਹ ਪੂਰੇ ਪੰਜਾਬ ਦੇ ਹਰ ਹਲਕੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ ਦੇ ਵਿੱਚ ਕੈਂਪ ਲੱਗਣਾ ਤੇ ਇਹ ਕਈ ਮਹੀਨਿਆਂ ਦਾ ਪ੍ਰੋਸੈਸ ਹੈਗਾ, ਪਰ ਇਹਦੀ ਸ਼ੁਰੂਆਤ ਅੱਜ ਤੋਂ ਹੋ ਗਈ ਪੰਜਾਬ ਦੇ ਵਿੱਚ ਜੀ।
ਪਰ ਉਹ ਪੰਜਾਬ ਦੇ ਡੋਮਿਸਾਈਲ ਲੋਕ ਹੀ ਲੈ ਸਕਣਗੇ?
ਜਿਨ੍ਹਾਂ ਦੇ ਕੋਲੇ ਪੰਜਾਬ ਦੇ ਵਸਨੀਕ ਹੋਣ ਦਾ ਆਧਾਰ ਕਾਰਡ ਆ, ਜਿਨ੍ਹਾਂ ਦੇ ਕੋਲੇ ਵੋਟਰ ਕਾਰਡ ਆ, ਇਹ ਦੋ ਬੱਚੇ ਦੇ ਫਾਰਮੈਲਟੀਆਂ ਬਣੂਗਾ ਜੀ।
ਚਾਹੇ ਉਹ ਦੂਜੇ ਸੂਬਿਆਂ ਤੋਂ ਆ ਕੇ ਸੈਟਲ ਹੋਏ ਨੇ।
ਬਿਲਕੁਲ ਜੀ ਬਿਲਕੁਲ, ਜਦੋਂ ਉਹਨਾਂ ਦਾ ਪਤਾ ਇੱਥੋਂ ਦਾ, ਉਹ ਵਸਨੀਕ ਇੱਥੋਂ ਦੇ ਬਣ ਗਏ। ਜਦੋਂ ਉਹਨਾਂ ਦਾ ਆਧਾਰ ਕਾਰਡ ਤੇ ਵੋਟ ਇੱਥੋਂ ਦੀ, ਉਹ ਫਿਰ ਵਸਨੀਕ ਇੱਥੋਂ ਦੇ ਬਣ ਗਏ ਜੀ।
ਕਾਂਗੜੇ ਨੂੰ ਜਿਹੜਾ ਸ਼ਰਧਾਲੂਆਂ ਦਾ ਟਰੱਕ ਜਾ ਰਿਹਾ ਸੀ, ਉਹਦੇ ਐਕਸੀਡੈਂਟ 'ਚ ਕਹਿੰਦੇ ਨੁਕਸਾਨ ਕਾਫੀ ਹੋ ਗਿਆ।
ਬਿਲਕੁਲ ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਇਹ ਬਠਿੰਡਾ ਦੇ ਵੱਲੋਂ ਜਾ ਰਿਹਾ ਸੀਗਾ। ਬਠਿੰਡਾ ਦੇ ਵੱਲੋਂ ਟਰੱਕ ਸ਼ਰਧਾਲੂਆਂ ਦਾ ਭਰ ਕੇ ਜਾ ਰਿਹਾ, ਇਹ ਵੈਸ਼ਨੋ ਦੇਵੀ ਮੰਦਿਰ ਦੇ ਵੱਲ ਜਾ ਰਿਹਾ ਤੇ ਉੱਥੇ ਕਾਂਗੜੇ ਦੇ ਕੋਲੇ ਇੱਕ ਬੱਸ ਦੇ ਨਾਲ ਇਸ ਟਰੱਕ ਦੀ ਟੱਕਰ ਹੋ ਗਈ ਆ ਤੇ ਟਰੱਕ ਪਲਟ ਗਿਆ। ਇਹਦੇ ਵਿੱਚ 20 ਦੇ ਕਰੀਬ ਸ਼ਰਧਾਲੂ ਆ ਜਿਹੜੇ ਜ਼ਖਮੀ ਹੋਏ ਆ, 6 ਬੇਹੱਦ ਜ਼ਖਮੀ ਆ, ਗੰਭੀਰ ਆ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ 2 ਸ਼ਰਧਾਲੂਆਂ ਦੀ ਮੌਤ ਹੋ ਗਈ ਆ, ਲੰਗਰ ਲਾਉਣ ਵਾਸਤੇ ਚੱਲੇ ਸੀ ਜੀ।
SDRF ਦੇ ਪੈਸਿਆਂ ਬਾਰੇ ਚਿੱਠੀ ਕਿਹਨੇ ਲਿਖੀ ਹੈ?
ਇਹ ਜੀ ਜਿਹੜੀ ਚਿੱਠੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਲਿਖੀ ਆ, ਭਾਰਤ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਲਿਖੀ ਆ। ਇਹਦੇ ਵਿੱਚ ਇਹਨਾਂ ਨੇ ਗੱਲ ਕਹੀ ਹੈ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਜਦੋਂ 1600 ਕਰੋੜ ਰੁਪਏ ਦੀ ਮਦਦ ਦਾ ਐਲਾਨ ਕਰਦੇ ਹੜ੍ਹ ਪੀੜਤਾਂ ਦੇ ਲਈ, ਤਾਂ ਪ੍ਰਧਾਨ ਮੰਤਰੀ ਨੇ ਕਿਹਾ ਜੀ ਕਿ 2010 ਤੋਂ ਲੈ ਕੇ 2025 ਤੱਕ ਜਮ੍ਹਾਂ ਹੋਇਆ ਜਿਹੜਾ SDRF fund ਆ, ਇਹਦੇ ਵਿੱਚੋਂ ਤਕਰੀਬਨ 12,000 ਕਰੋੜ ਰੁਪਈਆ ਪੰਜਾਬ ਦੀ ਸਰਕਾਰ ਦੇ ਕੋਲੇ ਪਿਆ। ਪਰ ਭਗਵੰਤ ਮਾਨ ਤੇ ਪੰਜਾਬ ਦੇ ਵਿੱਤ ਮੰਤਰੀ ਇਹ ਗੱਲ ਕਹਿੰਦੇ ਆ ਕਿ ਸਾਨੂੰ ਕੇਂਦਰ ਦੇ ਵੱਲੋਂ ਸਿਰਫ 1582 ਕਰੋੜ ਰੁਪਈਆ ਮਿਲਿਆ, ਜਿਹਦੇ ਵਿੱਚੋਂ 649 ਕਰੋੜ ਰੁਪਈਆ ਖਰਚ ਹੋ ਗਿਆ। ਸੋ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਬਿਆਨਾਂ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਇਹਨਾਂ ਨੇ ਮੰਗ ਕੀਤੀ ਹੈ ਵੀ ਭਾਈ ਇਹਦੇ ਵਿੱਚ ਸੱਚਾਈ ਕੀ ਹੈ, ਤਰਕ ਕੀ ਹੈ, ਤੱਥ ਕੀ ਹੈ, ਇਹਦੇ ਬਾਰੇ ਪੰਜਾਬ ਵਾਸੀਆਂ ਨੂੰ ਜਾਣਕਾਰੀ ਦਿੱਤੀ ਜਾਵੇ।
ਬਾਕੀ ਸੁਖਬੀਰ ਸਿੰਘ ਬਾਦਲ ਬੜੇ ਗਰਜ ਰਹੇ ਆ ਹੁਣ, ਕਹਿੰਦੇ ਮੈਨੂੰ ਕਿਸੇ ਦੀ ਪਰਵਾਹ ਨਹੀਂ, ਨਾ ਮੈਂ ਵਿਰੋਧੀਆਂ ਤੋਂ ਝਿਜਕਦਾ, ਨਾ ਮੈਂ ਡਰਦਾ ਕਿਸੇ ਤੋਂ।
ਹਾਂ ਬਿਲਕੁਲ ਜੀ, ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੀਡੀਆ ਨੂੰ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ, ਕੋਈ ਮੈਨੂੰ ਟਰੋਲ ਕਰੇ, ਕੋਈ ਨਾ ਕਰੇ, ਕੋਈ ਪੈਸੇ ਵੰਡਣ ਨੂੰ ਚੰਗਾ ਕਵੇ, ਕੋਈ ਮਾੜਾ ਕਵੇ, ਕੋਈ ਤੇਲ ਵੰਡਣ ਨੂੰ ਚੰਗਾ ਕਵੇ, ਕੋਈ ਮਾੜਾ ਕਵੇ, ਇਸ ਵੇਲੇ ਆਪਾਂ ਜਿਨ੍ਹਾਂ ਦੇ ਬੰਨ ਟੁੱਟੇ ਆ, ਜਿਨ੍ਹਾਂ ਨੇ ਖੇਤ ਪੱਧਰੇ ਕਰਨੇ, ਜਿਨ੍ਹਾਂ ਨੇ ਰੇਤ ਚੁੱਕਣੀ ਆ, ਸਿਰਫ ਉਹਨਾਂ ਬਾਰੇ ਸੋਚਣਾ। ਮੈਂ ਹੁਣ ਟਰੋਲ ਆਰਮੀ ਬਾਰੇ ਥੋੜੀ ਸੋਚਣਾ ਵੀ ਇਹ ਕੀ ਕਹਿੰਦੇ ਆ, ਇਹ ਕੀ ਕਰਦੇ ਆ, ਇਹ ਤਾਂ ਕੁਛ ਨਾ ਕੁਛ ਕਹਿੰਦੇ ਰਹਿੰਦੇ ਆ। ਉਹ ਕਹਿੰਦੇ ਵੀ ਦੇਖੋ, ਨਾ ਤਾਂ ਇਹ ਗੁਰੂ ਦੀਆਂ ਗੋਲਕਾਂ ਦਾ ਪੈਸਾ, ਇਹ ਮੈਂ ਆਪਦਾ ਪਰਸਨਲ ਦੇ ਰਿਹਾ, ਮੇਰੇ ਕੋਲ ਹੈਗਾ, ਮੇਰਾ ਕਾਰੋਬਾਰ ਆ, ਮੈਂ ਆਪਦਾ ਦਾਨ ਕਰ ਰਿਹਾ, ਮੇਰੀ ਮਰਜ਼ੀ ਮੈਂ ਵੱਧ ਕਰ ਰਿਹਾ, ਮੇਰੀ ਜਿੰਨੀ ਪੁੱਜਤ ਮੈਂ ਓਨਾ ਕਰ ਰਿਹਾ ਤੇ ਹਾਲੇ ਮੈਂ ਹੋਰ ਕਰੂੰਗਾ। ਕੋਈ ਕੀ ਕਹਿੰਦਾ ਇਹਦੇ ਬਾਰੇ, ਕਹਿੰਦੇ ਜੀ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਹੈ ਨਹੀਂ ਜੀ।
ਤੇ ਹੁਣ ਦੇਖਦੇ ਹਾਂ ਵੀ ਇਹ ਅਗਲੇ ਸਾਲ ਜਦੋਂ ਵੋਟਾਂ ਪੈਣੀਆਂ ਨੇ, ਉਦੋਂ ਵੋਟਾਂ 'ਚ ਤਬਦੀਲ ਹੁੰਦੇ ਨੇ ਪੈਸੇ ਜਾਂ ਨਹੀਂ ਹੁੰਦੇ, ਇਹ ਗੱਲ ਦੇਖਣ ਵਾਲੀ ਹੈ।
ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਮੌਸਮ ਦਾ ਹਾਲ ਦੱਸੋ ਜੀ, ਕਿਹੋ ਜਿਹਾ ਮੌਸਮ ਹੈ ਪੰਜਾਬ ਦਾ?
ਕਹਿੰਦੇ ਸਾਹਿਬ, ਪੰਜਾਬ ਦਾ ਮੌਸਮ ਅੱਜ ਗਰਮ ਸੀਗਾ ਜੀ। ਪੰਜਾਬ ਦੇ ਵਿੱਚ ਮੌਸਮ ਅੱਜ ਸਾਫ਼ ਰਿਹਾ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਜੀ ਕਿ ਆਉਂਦੇ 72 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਕੋਈ ਸੰਭਾਵਨਾ ਹੈ ਨਹੀਂ। ਅੱਜ ਗਰਮੀ ਸੀ ਤੇ ਮੌਨਸੂਨ ਪੌਣਾਂ ਚਲੀਆਂ ਗਈਆਂ ਤੇ ਮੀਂਹ ਕਣੀ ਦੀ ਹੁਣ ਆਸ ਹੈ ਨਹੀਂ ਜੀ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।